ਸਾਖੀ ਲੈਂਦੇ ਆ 10 ਕੁ ਮਿੰਟ ਦੀ ਬਈ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਰਾਹ ਦਿੱਤੇ ਹੋਣ ਇਹੋ ਜਿਹੇ ਸਮਿਆਂ 'ਚ ਜਾਂ ਕਿਵੇਂ ਵੀ ਔਖੇ ਸਮੇਂ ਕੀ ਕਰੀਏ। ਇੱਕ ਦੇਸ਼ ਦਾ ਨਾਂ ਹੈ ਜੀ ਮੁਨਾਫਕ। ਇਹ ਜਗਨਨਾਥਪੁਰੀ ਤੋਂ ਬਾਅਦ ਗੁਰੂ ਨਾਨਕ ਸਾਹਿਬ ਉੱਥੇ ਗਏ ਨੇ। ਆਖੋ ਸਤਨਾਮ। ਮੁਨਾਫਕ। ਜਦੋਂ ਗੁਰੂ ਨਾਨਕ ਸਾਹਿਬ ਉੱਥੇ ਗਏ, ਉਸ ਦੇਸ਼ ਦੇ ਸਾਰੇ ਸਰੀਰ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਬਾਰੇ ਸੋਝੀ ਨਹੀਂ। ਆਖੋ ਸਤਨਾਮ। ਸਤ ਸੰਗਤ ਕੀ ਹੁੰਦੀ ਹੈ ਸੋਝੀ ਨਹੀਂ, ਪਰਲੋਕ ਕੀ ਹੈ ਪਤਾ ਹੀ ਕੁਝ ਨਹੀਂ, ਦਰਗਾਹ ਕੀ ਹੈ, ਜਮ ਕੀ ਨੇ ਪਤਾ ਹੀ ਨਹੀਂ। ਸਿਰਫ ਉਹ ਦੇਸ਼ ਦਾ ਰਾਜਾ ਤੇ ਉਹ ਰਾਜੇ ਨੂੰ ਹੀ ਸਮਝਦੇ ਨੇ ਸਾਰਾ ਕੁਝ, ਪਰਮੇਸ਼ਰ ਦਾ ਕਰਤਾਰ ਦਾ ਪਤਾ ਹੀ ਨਹੀਂ। ਆਖੋ ਸਤਨਾਮ। ਵੀ ਕੌਣ ਹੈ, ਪਰਲੋਕ ਕੀ ਹੁੰਦਾ, ਸਾਸਾਂ ਕੀ ਹੁੰਦਾ। ਗੁਰੂ ਨਾਨਕ ਮਹਾਰਾਜ ਨੂੰ ਤਰਸ ਆ ਗਿਆ, ਕਹਿੰਦੇ ਇਹ ਜਿਹੜਾ ਮੁਨਾਫਕ ਦੇਸ਼ ਹੈ, ਇੱਥੇ ਕਿਸੇ ਨੂੰ ਪਰਮੇਸ਼ਰ ਦੇ ਨਾਮ ਦਾ ਨਹੀਂ ਪਤਾ, ਸਤਸੰਗ ਦਾ ਨਹੀਂ ਪਤਾ, ਪਰਲੋਕ ਦਾ ਨਹੀਂ ਪਤਾ, ਸਾਰੇ ਹੀ ਆਪਣੇ ਕੰਮਾਂ 'ਚ ਉਲਝੇ ਪਏ ਐ। ਜੇ ਕਿਤੇ ਕੋਈ ਸਮਝਦੇ ਨੇ ਤੇ ਇੱਥੋਂ ਦੇ ਰਾਜੇ ਨੂੰ ਸਮਝਦੇ ਸਭ ਕੁਝ। ਗੁਰੂ ਨਾਨਕ ਮਹਾਰਾਜ ਨੂੰ ਤਰਸ ਆ ਗਿਆ ਵੀ ਇਹਨਾਂ ਨੂੰ ਲੋਕ ਪਰਲੋਕ ਦੀ ਸੋਝੀ ਨਹੀਂ, ਇਹ ਨਰਕਾਂ ਦਾ ਦੁੱਖ ਭੋਗਣਗੇ, ਇਹਨਾਂ ਦੀ ਝੋਲੀ ਕੁਝ ਪਾ ਦੇਈਏ। ਆਖੋ ਸਤਨਾਮ।
ਸ੍ਰੀ
ਕੁਝ ਦੇ ਦੇਈਏ। ਇਹ ਗੱਲਾਂ ਸਮਝਿਓ। ਤੁਸੀਂ ਵੀ ਕਈ ਵਾਰੀ ਤੁਹਾਡਾ ਨੇਮ ਵੱਧ ਜੇ, ਬੰਦਗੀ ਵੱਧ ਜੇ, ਤੇ ਉਹਦੇ ਚ ਮੈਂ ਨਾ ਲਿਆਓ, ਜਿਹੜੀ ਬੈਕਗ੍ਰਾਉਂਡ ਸਾਨੂੰ ਨਹੀਂ ਨਜ਼ਰ ਆਉਂਦੀ ਹੁੰਦੀ। ਬੈਕਗ੍ਰਾਉਂਡ ਗੁਰੂ ਨਾਨਕ ਦਾ ਕੋਈ ਤਰਸ ਹੁੰਦਾ ਸਾਨੂੰ ਜੋੜਨ ਲਈ, ਉਹਦਾ ਤਰਸ ਜੋੜ ਰਿਹਾ ਹੁੰਦਾ। ਆਖੋ ਸਤਨਾਮ। ਇਹ ਗੁਰੂ ਨਾਨਕ ਨੂੰ ਤਰਸ ਆ ਗਿਆ, ਉਹ ਮੁਨਾਫਕ ਦੇਸ਼ ਤੇ ਤਰਸ ਆ ਗਿਆ।
ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ, ਕਦੀ ਮੈਂ ਨਾ ਕਰ ਆਪਣੇ ਜੁੜਨ ਦੀ, ਉਹਦਾ ਤਰਸ ਜੋੜ ਰਿਹਾ, ਤਰਸ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ। ਤੇਰਾ ਕੀਤਾ ਜਦ ਤੋਂ ਨਹੀਂ ਮੈਨੂੰ ਜੋ ਕੀਤੋਈ, ਮੈਂ ਨਿਰਗੁਣ ਯਾਰੇ ਕੋ ਗੁਣ ਨਹੀਂ, ਆਪੇ ਤਰਸ ਪਈ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ। ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ।
ਤੁਧ ਚਿਤ ਆਏ ਮਹਾ ਆਨੰਦਾ, ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ।
ਵਾਹਿਗੁਰੂ।
ਦਿਆਲ ਹੋਵੇ, ਦਿਆਲ ਹੋਵੇ ਜਿਸ ਉਪਰ ਕਰਤੇ, ਸੋ ਤੁਧ ਸਦਾ ਧਿਆਏ।
ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ। ਮੈਂ
ਦੀ ਨਾ ਕਰੀਏ ਜੋੜੇ ਤਰਸ ਗੁਰ ਨਾਨਕ ਦਾ।
ਜੋੜੇ ਤਰਸ ਗੁਰ ਨਾਨਕ ਦਾ, ਜੋੜੇ ਤਰਸ
ਗੁਰ ਨਾਨਕ ਦਾ, ਤਰਸ ਗੁਰ ਨਾਨਕ ਦਾ,
ਜੋੜੇ ਓ ਜੋੜੇ
ਤਰਸ ਗੁਰ ਨਾਨਕ ਦਾ, ਤਰਸ ਗੁਰ ਨਾਨਕ ਦਾ,
ਜੋੜੇ ਜੋੜੇ
ਤਰਸ ਗੁਰ ਨਾਨਕ ਦਾ,
ਜੋੜੇ
ਤਰਸ ਗੁਰ ਨਾਨਕ ਦਾ।
ਇਹ ਮੈਂ ਇੱਕ ਕਿਤਾਬ 'ਚ ਪੜ੍ਹਿਆ ਸੀ। ਕਦੀ ਇਹ ਨਾ ਸੋਚਣਾ ਇੰਨਾ ਚਿਰ ਹੋ ਗਿਆ ਮਾਲਾ ਫੇਰਦੇ ਦਰਸ਼ਨ ਤੇ ਹੋਏ ਨਹੀਂ। ਆਖੋ ਸਤਨਾਮ। ਇੰਨਾ ਚਿਰ ਹੋ ਗਿਆ ਪਾਠ ਕਰਦੇ ਦਰਸ਼ਨ ਤੇ। ਇਹ ਉਹ ਕਿਤਾਬ 'ਚ ਲਿਖਿਆ ਸੀ, ਕਹਿੰਦੇ ਜਦੋਂ ਇੱਕ ਵਾਰੀ ਵਾਹਿਗੁਰੂ ਕਹਿ ਕੇ ਤੂੰ ਦੂਜੀ ਵਾਰੀ ਕਹਿਣਾ ਨਾ, ਤੇ ਦੂਜੀ ਵਾਰੀ ਵਾਹਿਗੁਰੂ ਨਹੀਂ ਕਹਿ ਸਕਦਾ ਜਦ ਤੱਕ ਗੁਰੂ ਨਾਨਕ ਤਰਸ ਨਾ ਕਰੇ। ਆਖੋ ਸਤਨਾਮ। ਇਹ ਉਹਦਾ ਤਰਸ ਹੈ। ਜੇ ਉਹ ਤੇਰੇ ਕੋਲੋਂ ਸਿਮਰਨ ਕਰਾ ਰਿਹਾ ਹੈ, ਬਾਣੀ ਦੇ ਜਾਪ ਕਰਾ ਰਿਹਾ ਹੈ, ਇਹ ਨਾ ਸੋਚ ਇੰਨਾ ਚਿਰ ਹੋ ਗਿਆ ਕਰ ਰਿਹਾ, ਮੇਲ ਤੇ ਹੋਇਆ ਨਹੀਂ। ਇਹ ਵੀ ਮੇਲ ਹੀ ਹੈ, ਇਹ ਵੀ ਤਰਸ ਹੀ ਹੈ। ਕਹਿ ਦਿਓ ਗੱਜ ਕੇ ਸਤਨਾਮ। ਗੁਰੂ ਨਾਨਕ ਚਾਹਵੇ ਉਹ ਜਿਹੜਾ ਤੂੰ ਕਰ ਰਿਹਾ ਉਹਦੇ ਚ ਉਹਨੇ ਰਸ ਭਰਿਆ ਤਾਂ ਹੀ ਕਰ ਰਿਹਾ। ਗੱਜ ਕੇ ਆਖੋ ਸਤਨਾਮ। ਰਸ ਨਾ ਭਰਿਆ ਹੋਵੇ, ਭਰਿਆ ਮੇਲਾ ਛੱਡ। ਕਦੀ ਆਪਣੇ ਜੁੜਨ ਦੀ ਮੈਂ ਨਾ ਕਰਿਓ, ਉਹਦਾ ਤਰਸ ਹੁੰਦਾ। ਗੱਜ ਕੇ ਆਖੋ ਸਤਨਾਮ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ
ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ।
ਗੁਰੂ ਨਾਨਕ ਮਹਾਰਾਜ ਨੂੰ ਤਰਸ ਆ ਗਿਆ। ਗੱਜ ਕੇ ਆਖੋ ਸਤਨਾਮ। ਕਹਿੰਦੇ ਜਿਹੜੇ ਖੇਤ ਦੇ ਕਿਨਾਰੇ ਬੈਠੇ ਸੀ ਨਾ, ਉਹ ਖੇਤ ਦਾ ਮਾਲਕ ਉਦਾਸ। ਹੁਣ ਪਿਓ ਨੂੰ ਤਰਸ ਆ ਗਿਆ, ਉਹਨੂੰ ਆਵਾਜ਼ ਦੇ ਕੇ ਕਹਿੰਦੇ ਉਦਾਸ ਕਿਉਂ ਹੈ? ਹਾ ਹਾ ਹਾ। ਹੁਣ ਜਿਹੜਾ ਬੰਦਾ ਮਾਇਆ 'ਚ ਫਸਿਆ ਹੋਵੇ ਉਹਨੇ ਉਹ ਗੱਲ ਕਰਨੀ। ਗੁਰੂ ਨਾਨਕ ਸਾਹਿਬ ਕਹਿੰਦੇ ਉਦਾਸ ਕਿਉਂ? ਕਹਿੰਦਾ ਜੀ ਸਾਡਾ ਤੇ ਸਾਰਾ ਜੀਵਨ ਹੀ ਤਬਾਹ ਹੋਣ ਦੇ ਕਿਨਾਰੇ ਆਇਆ ਪਿਆ ਜਾਪਦਾ। ਉਹ ਕੀ ਹੋਇਆ? ਕਹਿੰਦਾ ਜੀ ਆ ਵੇਖੋ, ਬਾਰਿਸ਼ ਨਹੀਂ ਹੋ ਰਹੀ ਇੱਕ ਮਹੀਨੇ ਤੋਂ, ਸਾਡੇ ਖੇਤ ਸੁੱਕਦੇ ਜਾ ਰਹੇ, ਕਿੱਥੋਂ ਵਿਆਹ ਕਰਾਂਗੇ, ਕਿੱਥੋਂ ਰੋਟੀ ਖਾਵਾਂਗੇ, ਕਿੱਥੋਂ ਅਗਾਂਹ ਚੱਲੇਗਾ, ਸਾਰਾ ਕੁਝ ਤਬਾਹ ਹੋਇਆ ਜਾਪਦਾ, ਬਾਰਿਸ਼ ਨਹੀਂ ਹੋ ਰਹੀ, ਖੇਤ ਸੁੱਕ ਰਹੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਤੇਰੇ ਇਕੱਲੇ ਦੇ ਸੁੱਕ ਰਹੇ? ਨਹੀਂ ਮਹਾਰਾਜ, ਆ ਵੇਖੋ ਸਾਰਿਆਂ ਦੇ। ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਸਾਰਿਆਂ ਨੂੰ ਬੁਲਾ ਕੇ ਲਿਆ। ਆਖੋ ਸਤਨਾਮ। ਉਹ ਬੁਲਾ ਕੇ ਲਾਇਆ ਵੀ ਕੋਈ ਰੱਬ ਦੇ ਪਿਆਰੇ ਆਏ ਆ, ਉਹਨੂੰ ਬੁਲਾਇਆ। ਕਿਉਂ ਭਾਈ ਸਾਰੇ ਉਦਾਸ ਕਿਉਂ? ਕਹਿੰਦੇ ਜੀ ਬਾਰਿਸ਼ ਨਹੀਂ ਪੈ ਰਹੀ, ਖੇਤ ਸੁੱਕ ਰਹੇ ਆ, ਹੋਰ ਹਫਤਾ ਨਾ ਪਈ ਤੇ ਸਭ ਸਾਡੀ ਤਬਾਹੀ, ਇਹੋ ਸਾਡੀ ਸਾਰੇ ਸਾਲ ਦੀ ਰੋਟੀ। ਆਖੋ ਸਤਨਾਮ। ਸਾਰੇ ਸਾਲ ਦੀ ਖੇਤ ਸੁੱਕ ਰਹੇ।
ਗੁਰੂ ਨਾਨਕ ਸਾਹਿਬ ਕਹਿੰਦੇ ਜਦੋਂ ਪਹਿਲੇ ਬਾਰਿਸ਼ ਨਹੀਂ ਸੀ ਪੈਂਦੀ ਕੀ ਕਰਦੇ ਸੀ? ਕਹਿੰਦੇ ਜੀ ਰਾਜੇ ਕੋਲ ਜਾਈਦਾ ਸੀ, ਉਹਨੂੰ ਬੇਨਤੀ ਕਰੀਦੀ ਸੀ ਤੇ 2-4 ਦਿਨ ਚ ਪੈ ਜਾਂਦੀ ਸੀ। ਐਕ ਤਾਂ ਸਾਨੂੰ 3 ਹਫ਼ਤੇ ਹੋ ਗਏ ਜਾਂਦਿਆਂ, ਉਹ ਕਹਿੰਦਾ ਪੈ ਜਾਏਗੀ, ਪੈ ਜਾਏਗੀ, ਪੈ ਜਾਏਗੀ, ਪਰ ਪੈ ਨਹੀਂ ਰਹੀ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਸਤਕਾਰ ਰਾਜੇ ਦਾ ਵੀ ਕਰੋ। ਆਏ ਸਾਡਾ ਬਾਬਾ, ਸਤਕਾਰ ਰਾਜੇ ਦਾ ਵੀ ਕਰੋ, ਪਰ ਬਾਰਿਸ਼ ਰਾਜੇ ਨੇ ਨਹੀਂ ਪਵਾਉਣੀ, ਬਾਰਿਸ਼ ਕਰਤਾਰ ਨੇ ਪਵਾਉਣੀ। ਗੱਜ ਕੇ ਆਖੋ ਸਤਨਾਮ। ਉਹ ਕਰਤਾਰ ਅੱਗੇ ਅਰਦਾਸ ਕਰੋ। ਸੁਣਿਓ ਗੱਲ ਬੜੀ ਧਿਆਨ ਨਾਲ। ਉਹ ਸਾਰੇ ਦੇਸ਼ ਵਾਲੇ, ਨਗਰ ਵਾਲੇ, ਟਾਪੂ ਵਾਲੇ ਕਹਿੰਦੇ ਜੀ ਕਰਤਾਰ ਕੌਣ ਹੁੰਦਾ? ਅਸੀਂ ਤਾਂ ਕਦੀ ਵੇਖਿਆ ਹੀ ਨਹੀਂ, ਕਿੱਥੇ ਰਹਿੰਦਾ ਕਰਤਾਰ? ਉਹਨਾਂ ਨੂੰ ਪਤਾ ਹੀ ਨਹੀਂ ਸੀ ਪਰਮੇਸ਼ਰ। ਉਹ ਰਾਜੇ ਨੂੰ ਸਭ ਕੁਝ ਸਮਝਦੇ ਸੀ। ਕਰਤਾਰ ਕਿੱਥੇ ਰਹਿੰਦਾ? ਅਸੀਂ ਤਾਂ ਕਦੀ ਵੇਖਿਆ ਹੀ ਨਹੀਂ, ਸੁਣਿਆ ਹੀ ਨਹੀਂ। ਸਾਡੇ ਟਾਪੂ 'ਚ ਤੇ ਕਰਤਾਰ ਕਦੀ ਆਇਆ ਹੀ ਨਹੀਂ। ਆਖੋ ਸਤਨਾਮ। ਕਿਹਦੇ ਅੱਗੇ ਅਰਦਾਸ ਕਰੀਏ? ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੂਲੇ
ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ।
ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ।
ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ।
ਉਹ ਸਾਰੇ ਕਹਿੰਦੇ ਜੀ ਕਰਤਾਰ ਕੌਣ ਹੈ? ਕਰਤਾਰ ਕਿੱਥੇ ਰਹਿੰਦਾ ਸੀ ਤੇ ਕਦੀ ਵੇਖਿਆ ਨਹੀਂ। ਇੱਕ ਜੈਕਾਰਾ ਦੇਣਾ ਜੀ ਸੁਣ ਕੇ। ਗੁਰੂ ਨਾਨਕ ਸਾਹਿਬ ਕਹਿੰਦੇ ਕਰਤਾਰ ਘਟ ਘਟ ਵਿੱਚ ਰਹਿੰਦਾ। ਆਖੋ ਸਤਨਾਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਰਤਾਰ ਤੁਹਾਡੇ ਅੰਦਰ ਹੈ ਤੇ ਹੱਥ ਹਿੱਲ ਰਿਹਾ। ਕਰਤਾਰ ਘਟ ਘਟ ਵਿੱਚ ਤੇ ਕਰਤਾਰ ਸਾਰੀ ਸ੍ਰਿਸ਼ਟੀ ਨੂੰ ਰੋਜੀ ਦਿੰਦਾ ਹੈ। ਰਾਜੇ ਦਾ ਵੀ ਸਤਿਕਾਰ ਕਰੋ, ਪਰ ਬਾਰਿਸ਼ ਪਵਾਉਣੀ ਕਰਤਾਰ ਨੇ। ਗੱਜ ਕੇ ਆਖੋ ਸਤਨਾਮ। ਉਹ ਕਰਤਾਰ ਨੂੰ ਬੇਨਤੀ ਕਰੋ, ਕਰਤਾਰ ਅੱਗੇ ਅਰਦਾਸ ਕਰੋ। ਜਰਾ ਸੁਣਿਓ ਪਿਆਰ ਨਾਲ ਜੀ, 3-4 ਮਿੰਟ ਦੀ ਸਾਖੀ। ਉਹ ਸਾਰੇ ਟਾਪੂ ਵਾਲੇ ਕਹਿਣ ਲੱਗੇ ਬਾਬਾ ਨਾਨਕ ਉਹ ਕਰਤਾਰ ਅੱਗੇ ਅਰਦਾਸ ਕਿਵੇਂ ਕਰੀਦੀ? ਇਹ ਗੱਲਾਂ ਤੁਹਾਡੇ ਸੁਣਨ ਵਾਲੀਆਂ ਜੀ।
ਉਹ ਕਰਤਾਰ ਅੱਗੇ ਅਰਦਾਸ ਕਿਵੇਂ ਕਰੀਏ? ਤਿੰਨ ਗੱਲਾਂ ਕਹੀਆਂ, ਮੈਨੂੰ ਬੜੀ ਵਧੀਆ ਲੱਗੀਆਂ ਜੀ। ਗੁਰੂ ਨਾਨਕ ਸਾਹਿਬ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ। ਹਾਏ ਹਾਏ, ਗੱਜ ਕੇ ਆਖੋ ਸਾਹਿਬ,
ਸ਼੍ਰੀ ਵਾਹਿਗੁਰੂ।
ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ ਤੇ ਸਾਰੇ ਟਾਪੂ, ਸਾਰੇ ਨਗਰ ਵਾਲੇ ਸੰਗਤ ਰੂਪ ਚ ਇਕੱਠੇ ਹੋ, ਕਰਤਾਰ ਦਾ ਸਿਮਰਨ ਕਰੋ। ਹੁਣ ਅਗਲੀ ਗੱਲ ਸੁਣਿਓ, ਉਹ ਮੈਨੂੰ ਇੱਥੇ ਵੱਜੀ ਜੀ। ਗੁਰੂ ਨਾਨਕ ਸਾਹਿਬ ਸਾਰਿਆਂ ਨੂੰ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ, ਥਾਲ ਲਾਓ, ਸਾਰੇ ਇਕੱਠੇ ਹੋ ਕੇ ਕਰਤਾਰ ਨੂੰ ਯਾਦ ਕਰੋ। ਫਿਰ ਅਗਲੀ ਤੀਜੀ ਗੱਲ ਕਹੀ ਦੀਵਾਨਾ ਜੀ, ਹੱਥ ਜੋੜ ਕੇ ਤੇ ਮਨ ਨੂੰ ਦੀਨ ਬਣਾਓ। ਹਾਏ ਹਾਏ, ਇਹ ਗੱਲਾਂ ਘਰਾਂ 'ਚ ਲੈ ਜਾਣ ਵਾਲੀਆਂ, ਹੰਕਾਰੀ ਦੀ ਨਹੀਂ ਪਹੁੰਚਦੀ। ਗੁਰੂ ਨਾਨਕ ਸਾਹਿਬ ਕਹਿੰਦੇ ਹੱਥ ਜੋੜ ਕੇ ਮਨ ਨੂੰ ਦੀਨ ਬਣਾਓ, ਦੀਨ ਬਣਾ ਕੇ ਫਿਰ ਕਹੋ ਪਿਤਾ ਜੀ ਕਰਤਾਰ ਵਰਖਾ ਚਾਹੀਦੀ। ਆਖੋ ਸਤਨਾਮ, ਵਰਖਾ ਚਾਹੀਦੀ। ਉਹ ਜਿਵੇਂ ਹੁੰਦਾ ਨਾ ਵੀ ਚਲੋ ਹੁਣ ਇਹਨਾਂ ਨੇ ਕਿਹਾ ਤੇ ਮੰਨ ਲਓ, ਆਖੋ ਸਤਨਾਮ। ਇਹ ਕਿਸੇ ਨੂੰ।